ਭਾਈ ਦਲਜੀਤ ਸਿੰਘ ਸਾਬਕਾ ਖਾੜਕੂ ਜੀ ਦੀ ਜ਼ੁਬਾਨੀ ਖਾੜਕੂ ਸੰਘਰਸ਼ ਦੀ ਸਾਖੀ ਸੁਣਨ ਤੋਂ ਪਹਿਲਾਂ ਜੇਕਰ ਤੁਸੀਂ Soora YouTube channel ਅਤੇ Facebook page subscribe ਜਾਂ ਫੋਲੋ ਨਹੀਂ ਕੀਤਾ ਤਾਂ ਕਰ ਲਵੋ ਜੀ। ਬੈਲ ਆਈਕਨ ਨੱਪ ਦਿਓ ਤਾਂ ਜੋ ਨੋਟੀਫਿਕੇਸ਼ਨ ਆਫ ਨਿਊ ਵੀਡੀਓ ਤੁਹਾਨੂੰ ਪਹੁੰਚ ਜਾਇਆ ਕਰੇ। ਆਓ ਅੱਜ ਤੁਹਾਨੂੰ ਸਰਵਣ ਕਰਾਈਏ ਵੀਡੀਓ ਨੰਬਰ ਉੱਨੀ ਵਿੱਚ ਖਾੜਕੂ ਸੰਘਰਸ਼ ਦੀ ਸਾਖੀ ਦੇ ਦੂਜੇ ਪਾਰਟ ਦੀ ਪੰਜਵੀਂ ਸਾਖੀ ਬੀਬੀ ਸਿਮਰਜੀਤ ਕੌਰ। ਸੋ ਕਿਉਂ ਮੰਦਾ ਆਖੀਐ ਜਿਤ ਜੰਮੈ ਰਾਜਾਨ। ਮਾਈ ਭਾਗੋ ਵਰਗੀਆਂ ਬੀਬੀਆਂ ਅੱਜ ਦੇ ਜ਼ਮਾਨੇ ਵਿੱਚ ਵੀ ਕਿਵੇਂ ਖਾੜਕੂ ਸੰਘਰਸ਼ ਦੀ ਨੀਹਾਂ ਦਾ ਕੰਮ ਕਰ ਗਈਆਂ, ਅੱਜ ਤੁਹਾਨੂੰ ਇਸ ਸਾਖੀ ਵਿੱਚ ਸੁਣਾਵਾਂਗੇ ਸਾਬਕਾ ਖਾੜਕੂ ਭਾਈ ਦਲਜੀਤ ਸਿੰਘ ਬਿੱਟੂ ਜੀ ਦੀ ਜ਼ੁਬਾਨੀ। ਸਰਵਣ ਕਰਨ ਤੋਂ ਪਹਿਲਾਂ ਫਤਿਹ ਗਜਾਉਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਸਿਮਰਜੀਤ ਕੌਰ ਦਾ ਸਹੁਰਾ ਪਿੰਡ ਕਾਲੇ ਬੱਕਰੇ ਕੋਲ ਨਿਜ਼ਾਮਦੀਪੁਰ ਸੀ। ਪੇਕਿਓਂ ਇਹ ਜਥੇਦਾਰ ਸਰੂਪ singh ਬਿਸਰਾਮਪੁਰ ਕਰਤਾਰਪੁਰ ਦੇ ਭੈਣ ਜੀ ਸਨ। ਪੇਕੇ ਸਹੁਰੇ ਦੋਵੇਂ ਹੀ ਬੜੇ ਪੰਥਕ ਪਰਿਵਾਰ ਸਨ। ਟਕਸਾਲ ਅਤੇ ਕਮਾਂਡੋ ਫੋਰਸ ਦੀਆਂ ਪੱਕੀਆਂ ਠਾਰਾਂ ਵੀ ਸਨ। ਪੰਥਕ ਕਮੇਟੀ ਅਤੇ ਫੈਡਰੇਸ਼ਨ ਦੇ singh ਵੀ ਇਹਨਾਂ ਕੋਲ ਆਉਂਦੇ ਜਾਂਦੇ ਸਨ। ਦੋਹਾਂ ਪਰਿਵਾਰਾਂ ਉੱਤੇ ਬਹੁਤ ਵਾਰ ਤਸ਼ੱਦਦ ਵੀ ਹੋ ਚੁੱਕਿਆ ਸੀ ਤੇ ਜੇਲ੍ਹਾਂ ਵਿੱਚ ਵੀ ਰਹੇ ਸਨ। ਦੋਹਾਂ ਪਰਿਵਾਰਾਂ ਉੱਤੇ ਮੁਕੱਦਮੇ ਪੈ ਗਏ ਤੇ ਬੀਬੀ ਜੀ ਨੂੰ ਭਗੌੜਾ ਹੋਣਾ ਪੈ ਗਿਆ। ਇਹ ਸਾਰੇ ਸਿੰਘਾਂ ਦੇ ਵਿਸ਼ਵਾਸ ਪਾਤਰ ਸਨ ਅਤੇ ਉਹਨਾਂ ਦੇ ਦਰਮਿਆਨ ਸੰਪਰਕ ਦਾ ਕੰਮ ਵੀ ਕਰਦੇ ਸਨ ਅਤੇ ਸਾਡੇ ਲਈ ਠਾਹਰ ਵੀ ਬਣਾਉਂਦੇ ਸੀ। ਇੱਕ ਵਾਰ ਸਾਡਾ ਜਨਰਲ ਲਾਭ singh ਨਾਲ ਤੇ ਇੱਕ ਵਾਰ ਬਾਬਾ ਅਜੀਤ singh ਧੰਨਾ singh ਹੋਰਾਂ ਨਾਲ ਸੰਪਰਕ ਟੁੱਟ ਗਿਆ ਤਾਂ ਦੋਵੇਂ ਵਾਰ ਇਹਨਾਂ ਨੇ ਸਾਨੂੰ ਦੁਬਾਰਾ ਸੰਪਰਕ ਵਿੱਚ ਲੈ ਆਂਦਾ। ਇਹ ਬਹੁਤ ਦਲੇਰ ਅਤੇ ਸਾਰਿਆਂ ਦਾ ਖਿਆਲ ਰੱਖਣ ਵਾਲੇ ਸਨ। ਸਾਰਾ ਖਤਰਾ ਆਪਣੇ ਉੱਤੇ ਲੈ ਲੈਣਾ ਅਤੇ ਖਤਰਨਾਕ ਤੋਂ ਖਤਰਨਾਕ ਸਥਿਤੀ ਵਿੱਚ ਵੀ ਅਡੋਲ ਰਹਿਣਾ ਇਹਨਾਂ ਦਾ ਬੜਾ ਵੱਡਾ ਗੁਣ ਸੀ। ਇੱਕ ਵਾਰ ਮੈਂ ਧੰਨਾ singh ਅਤੇ ਬਾਬਾ ਅਜੀਤ singh ਹੋਰਾਂ ਨੂੰ ਗੜ੍ਹਦੀਵਾਲ ਕੋਲ ਮਿਲਣ ਗਿਆ। ਮਿਲਣ ਤੋਂ ਬਾਅਦ ਉਹ ਤਾਂ ਰਾਤ ਨੂੰ ਚਲੇ ਗਏ, ਪਰ ਉਸ ਪਿੰਡ ਨੂੰ ਘੇਰਾ ਪੈਣਾ ਸ਼ੁਰੂ ਹੋ ਗਿਆ। ਮੈਨੂੰ ਉਸ ਇਲਾਕੇ ਦਾ ਕੋਈ ਭੇਤ ਨਹੀਂ ਸੀ ਅਤੇ ਮੈਨੂੰ ਉੱਥੇ ਕੋਈ ਜਾਣਦਾ ਵੀ ਨਹੀਂ ਸੀ। ਭੈਣ ਜੀ ਨੇ ਮੈਨੂੰ ਰਾਤ ਦੇ ਬਾਰਾਂ ਕੁ ਵਜੇ ਜਗਾਇਆ ਅਤੇ ਦੱਸਿਆ ਕਿ ਘੇਰਾ ਪੈਣਾ ਸ਼ੁਰੂ ਹੋ ਗਿਆ ਹੈ, ਆਪਾਂ ਇੱਕਦਮ ਨਿਕਲੀਏ। ਗਰਮੀਆਂ ਦੇ ਦਿਨ ਸਨ। ਮੈਂ ਉਸੇ ਤਰ੍ਹਾਂ ਪੈਂਟ ਕਮੀਜ਼ ਪਾਈ ਤੇ ਦਸਤਾਰ ਲੈ ਕੇ ਨਾਲ ਤੁਰ ਪਿਆ। ਭੈਣ ਜੀ ਨੇ ਮੈਨੂੰ ਪਿਸਤੌਲ ਦਿੱਤਾ ਅਤੇ ਠਾਹਰ ਵਾਲਿਆਂ ਤੋਂ ਇੱਕ ਸਾਈਕਲ ਲੈ ਲਿਆ। ਹਾਲੇ police ਨੇ ਪੱਕੀਆਂ ਸੜਕਾਂ ਹੀ ਘੇਰੀਆਂ ਸਨ। ਉਹ ਮੈਨੂੰ ਇੱਕ ਕੱਚੇ ਪੱਕੇ ਰਾਹੀਂ ਸਾਈਕਲ ਉੱਤੇ ਬਿਠਾ ਕੇ ਹੀ ਸਹੀ ਸਲਾਮਤ ਕੱਢ ਕੇ ਲੈ ਗਏ। ਪੰਜ ਛੇ ਕਿਲੋਮੀਟਰ ਅੱਗੇ ਜਾ ਕੇ ਇੱਕ ਹੋਰ ਠਾਹਰ ਉੱਤੇ ਜਾ ਕੇ ਅਸੀਂ ਰਾਤ ਕੱਟੀ। ਮੈਂ ਸਵੇਰੇ ਬੱਸ ਚੜ੍ਹ ਕੇ ਆਪਣੇ ਟਿਕਾਣੇ ਤੇ ਆ ਗਿਆ। ਜੇ ਉਸ ਵਕਤ ਅਸੀਂ ਨਾ ਨਿਕਲਦੇ ਤਾਂ ਘੇਰੇ ਵਿੱਚ ਆ ਜਾਣਾ ਸੀ। ਸਵਰਨੇ ਘੋਟਣੇ ਦੇ ਇੱਕ ਕੈਟ ਨੇ ਬੀਬੀ ਜੀ ਅਤੇ ਉਹਨਾਂ ਦੇ ਪਤੀ ਨੂੰ ਫੜ ਲਿਆ। ਪਤੀ ਨੂੰ ਤਾਂ ਉਹ ਦਿਨ ਦਿਹਾੜੇ ਹੀ ਪਿੰਡ ਦੇ ਅੱਡੇ ਕੋਲ ਮਾਰ ਕੇ ਸੁੱਟ ਗਏ, ਪਰ ਬੀਬੀ ਜੀ ਨੂੰ ਉਹਨਾਂ ਨੇ ਟਾਂਡੇ ਨੇੜੇ ਕਿਸੇ ਬਾਗ ਵਿੱਚ ਲਿਜਾ ਕੇ ਅੱਤ ਦਾ ਤਸ਼ੱਦਦ ਕੀਤਾ। ਪਰ ਭੈਣ ਜੀ ਅਡੋਲ ਰਹੇ ਅਤੇ ਉਹਨਾਂ ਨੇ ਜੰਗ ਦਾ ਕੋਈ ਵੀ ਭੇਤ ਨਹੀਂ ਦਿੱਤਾ। ਜ਼ਾਲਮਾਂ ਨੇ ਕਹਿੰਦੇ ਨੇ ਕਿ ਉਹਨਾਂ ਦੇ ਸਰੀਰ ਦਾ ਰੇਜਾ ਰੇਜਾ ਕਰ ਦਿੱਤਾ ਸੀ, ਪਰ ਉਹਨਾਂ ਤੋਂ ਕੋਈ ਵੀ ਭੇਤ ਨਹੀਂ ਲੈ ਸਕੇ। ਉਸ ਵਕਤ ਉਹ ਸਾਡੀਆਂ ਕਾਫੀ ਠਾਰਾਂ ਬਾਰੇ ਜਾਣਦੇ ਸੀ। ਕਿਸੇ ਜੰਗਜੂ ਦੇ ਫੜੇ ਜਾਣ ਉੱਤੇ ਉਹਦੀ ਇਹੋ ਪਰਖ ਆਖਰੀ ਹੁੰਦੀ ਹੈ ਕਿ ਉਹ ਆਪਣੇ ਜੰਗਜੂ ਸਾਥੀਆਂ ਦੀ ਜਾਨ ਬਚਾਉਂਦਾ ਹੈ ਜਾਂ ਫਿਰ ਆਪਣੀ। ਤੇ ਭੈਣ ਜੀ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਸਾਡੀ ਜਾਨ ਬਚਾਈ ਤੇ ਆਪਣੀ ਜਾਨ ਸੰਘਰਸ਼ ਦੇ ਲੇਖੇ ਲਾ ਦਿੱਤੀ। ਸੋ ਗੁਰੂ ਪਿਆਰਿਓ, ਇਹ ਸਨ ਬੀਬੀ ਸਿਮਰਜੀਤ ਕੌਰ ਜੀ, ਜਿਨ੍ਹਾਂ ਦੀ ਸਾਖੀ ਬੇਮਿਸਾਲ ਹੈ, ਜਿਨ੍ਹਾਂ ਨੇ ਖਾੜਕੂ ਸੰਘਰਸ਼ ਦੇ ਵਿੱਚ ਇਸ ਤਰ੍ਹਾਂ ਆਪਣੀ ਜ਼ਿੰਦਗੀ ਨੂੰ ਵਾਰ ਕੇ ਖਾਲਸਾ ਪੰਥ ਦੀ ਤੇ ਖਾੜਕੂ ਸੰਘਰਸ਼ ਦੀ ਸੇਵਾ ਕੀਤੀ।
ਸੋ ਗੁਰੂ ਪਿਆਰਿਓ, ਇਹਨਾਂ ਭੈਣ ਜੀ ਦੀ ਸਾਖੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ, ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤੇ ਕਿਸਾਨਾਂ ਦੀ ਫਤਿਹਯਾਬੀ ਵਾਸਤੇ ਹਮੇਸ਼ਾ ਅਰਦਾਸ ਗੁਰੂ ਸਾਹਿਬ ਦੇ ਚਰਨਾਂ ਪਾਸ ਕਰਦੇ ਰਹੋ। ਸੱਚੇ ਪਾਤਸ਼ਾਹ ਜੀ ਆਪ ਹੀ ਕਿਰਪਾ ਕਰਨਗੇ। ਸੋ ਗੁਰੂ ਪਿਆਰਿਓ, ਦਾਸ ਨੂੰ ਬਖਸ਼ਿਸ਼ ਕਰੋ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।